ਭਾਵੇਂ ਗਮ ਜ਼ਮਾਨੇ ਦੇ ਪੀ ਰਹੇ ਹਾਂ, ਫਿਰ ਵੀ ਹੌਸਲੇ ਬੁਲੰਦ ਕਰ ਜੀ ਰਹੇ ਹਾਂ। ਭਾਵੇਂ ਗਮ ਜ਼ਮਾਨੇ ਦੇ ਪੀ ਰਹੇ ਹਾਂ, ਫਿਰ ਵੀ ਹੌਸਲੇ ਬੁਲੰਦ ਕਰ ਜੀ ਰਹੇ ਹਾਂ। ਸਾਡੇ ਮਕਸਦ ਹੋਰ ਨੇ ਤੇ ਕਰਨੀ ਹੋਰ ਏ, ਤਾਈਓਂ ਤਾਂ ਲੱਥ ਲੀਹੋਂ ਲੀਹ ਰਹੇ ਹਾਂ। ਭਾਵੇਂ ਗਮ ਜ਼ਮਾਨੇ ਦੇ ਪੀ ਰਹੇ ਹਾਂ, ਫਿਰ ਵੀ ਹੌਸਲੇ ਬੁਲੰਦ ਕਰ ਜੀ ਰਹੇ ਹਾਂ। ਮਾਰੂ ਥਲ ਵਿੱਚ ਬੱਦਲਾਂ ਦੀ ਆਸ ਨਾਹੀਂ, ਫਿਰ ਵੀ ਉਡੀਕ ਮੀਂਹ ਰਹੇ ਹਾਂ। ਭਾਵੇਂ ਗਮ ਜ਼ਮਾਨੇ ਦੇ ਪੀ ਰਹੇ ਹਾਂ, ਫਿਰ ਵੀ ਹੌਸਲੇ ਬੁਲੰਦ ਕਰ ਜੀ ਰਹੇ ਹਾਂ। ਤਲਵਾਰ ਚਲਦੀ ਹੈ ਅਹਿੰਸਾ ਦੇ ਗਲੇ ਉੱਤੇ, ਪਰ ਫਿਰ ਵੀ ਕਰਨਾ ਸੀ ਰਹੇ ਹਾਂ। ਭਾਵੇਂ ਗਮ ਜ਼ਮਾਨੇ ਦੇ ਪੀ ਰਹੇ ਹਾਂ, ਫਿਰ ਵੀ ਹੌਸਲੇ ਬੁਲੰਦ ਕਰ ਜੀ ਰਹੇ ਹਾਂ। ਜੋ ਬੀਜੇਂਗਾ ਉਹੀ ਕੱਟੇਂਗਾ, ਯਾਦ ਰੱਖ, ਆਪਣੇ ਆਪ ਨੂੰ ਦੇ ਨਸੀਹ ਰਹੇ ਹਾਂ। ਭਾਵੇਂ ਗਮ ਜ਼ਮਾਨੇ ਦੇ ਪੀ ਰਹੇ ਹਾਂ, ਫਿਰ ਵੀ ਹੌਸਲੇ ਬੁਲੰਦ ਕਰ ਜੀ ਰਹੇ ਹਾਂ। ਕੱਲਰ ਧਰਤੀ ਤੇ ਨਿਮਰਤਾ ਦੀ ਕਰ ਖੇਤੀ, ਅਸੀਂ ਪ੍ਰੇਮ ਦਾ ਬੋ ਬੀ ਰਹੇ ਹਾਂ। ਭਾਵੇਂ ਗਮ ਜ਼ਮਾਨੇ ਦੇ ਪੀ ਰਹੇ ਹਾਂ, ਫਿਰ ਵੀ ਹੌਸਲੇ ਬੁਲੰਦ ਕਰ ਜੀ ਰਹੇ ਹਾਂ। ਰੱਬ ਸਾਡੇ ਤੇ ਫਿਦਾ ਏ, ਅਸੀਂ ਉਸ ਤੇ ਫਿਦਾ ਹਾਂ। ਰੱਬ ਸਾਡੇ ਤੇ ਫਿਦਾ ਏ, ਅਸੀਂ ਉਸ ਤੇ ਫਿਦਾ ਹਾਂ। ਗੁਰਨਾਮ ਉਸ ਨੂੰ ਕਰ ਵਸੀਹ ਰਹੇ ਹਾਂ। ਭਾਵੇਂ ਗਮ ਜ਼ਮਾਨੇ ਦੇ ਪੀ ਰਹੇ ਹਾਂ, ਫਿਰ ਵੀ ਹੌਸਲੇ ਬੁਲੰਦ ਕਰ ਜੀ ਰਹੇ ਹਾਂ। ਭਾਵੇਂ ਗਮ ਜ਼ਮਾਨੇ ਦੇ ਪੀ ਰਹੇ ਹਾਂ, ਫਿਰ ਵੀ ਹੌਸਲੇ ਬੁਲੰਦ ਕਰ ਜੀ ਰਹੇ ਹਾਂ।